ਪਹਿਲਾਂ ਬੈਨ ਕੀਤੀ ਹੋਈ ਸੀ। ਬਲਦਾਂ ਨਾਲ ਸਾਡਾ ਬਹੁਤ ਪੁਰਾਣਾ ਨਾਤਾ। ਸਾਡੇ ਅੰਨਦਾਤਾ ਜਿਹੜੇ ਸੀਗੇ, ਉਹ ਬਲਦ ਸੀ ਕਿ ਉਹ ਹਲ ਵਾਹੁੰਦੇ ਸੀ, ਉਹਨਾਂ ਨੂੰ ਦੁਪਹਿਰੇ ਰੈਸਟ ਵੀ ਕਰਾਈ ਜਾਂਦੀ ਸੀ, ਉਹਨਾਂ ਨੂੰ ਚਾਰਾ, ਉਹਨਾਂ ਲਈ ਘਿਓ ਦੇ ਪੀਪੇ ਵੀ ਉਹਨਾਂ ਨੂੰ ਚਾਰੇ ਜਾਂਦੇ ਸੀ। ਪਰ ਅਚਾਨਕ ਪਤਾ ਨਹੀਂ ਕਿਵੇਂ ਕਾਨੂੰਨ ਘਾੜੇ, ਪਤਾ ਨਹੀਂ ਕਿਹਨਾਂ ਦੇ ਦਿਮਾਗ 'ਚ ਆਇਆ ਕਿ ਬੈਲ ਗੱਡੀਆਂ ਦੀ ਦੌੜ ਜਿਹੜੀ ਹੈ ਉਹ ਗਲਤ ਹੈ, ਪਤਾ ਨਹੀਂ ਕੀ ਹੈ, ਜਦ ਕਿ ਪੁੱਤਾਂ ਵਾਂਗੂ ਪਾਲੇ ਜਾਂਦੇ ਆ ਉਹ ਜਿਹੜੇ ਬਲਦ ਹੈ। ਮੈਂ ਅੱਜ ਵਿਧਾਨ ਸਭਾ 'ਚ ਵੀ ਗੱਲ ਬੋਲੀ ਹੈ, ਝਾਂਜਰਾਂ ਲਿਆ ਕੇ ਪਾਉਂਦੇ ਆ ਨਗੌਰ ਤੋਂ। ਮੁਕਤਸਰ ਵਾਲੇ ਪਾਸੇ ਤਾਂ ਮੰਤਰੀ ਸਾਹਿਬ ਖੜੇ ਨੇ, ਉਧਰ ਤਾਂ ਮੰਡੀਆਂ ਲੱਗਦੀਆਂ, ਤਰ੍ਹਾਂ ਤਰ੍ਹਾਂ ਦੀਆਂ ਨੱਥਾਂ, ਰੰਗ ਬਰੰਗੀਆਂ ਨੱਥਾਂ, ਘੁੰਗਰੂ, ਹਨਾ, ਉਹਨਾਂ ਦੀ ਟੌਰ ਵਾਸਤੇ, ਸਜਾਵਟ, ਟੌਰ ਕਹਿ ਲਓ, ਸਜਾਵਟ ਕਹਿ ਲਓ, ਕਿ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਪਾਲਿਆ ਹੋਇਆ। ਆਹ ਜਨਾਬ ਜਿਹੜੇ ਖੜੇ ਨੇ, ਆਹ ਖੁੰਡੇ ਹੀ ਖਤਮ ਹੋ ਗਏ।
ਕੀ ਨਾਂ ਤੁਹਾਡਾ? ਤੁਹਾਡਾ ਨਾਂ ਕੀ ਹੈ?
ਮਾਸਟਰ ਗੁਰਮੇਲ ਝੱਲੀਆਂ ਜੀ।
ਗੁਰਮੇਲ ਸਿੰਘ ਜੀ, ਟਾਈਮ ਕੀਪਰ।
ਹੈ ਜੀ ਮਾਸਟਰ।
ਕਿੱਥੋਂ ਹੈ ਜੀ?
ਚੱਲੀਆਂ ਕਲਾਂ ਜੀ, ਪਿੰਡ ਰੋਪੜ ਕੋਲੇ।
ਰੋਪੜ ਕੋਲੇ। ਆਹ ਜਿਹੜੇ ਖੁੰਡੇ ਨੇ, ਪਹਿਲੀ ਗੱਲ ਤਾਂ ਖੁੰਡੇ ਹੀ ਖਤਮ ਹੋ ਗਏ।
ਇਹ ਇਹਨਾਂ ਦੇ ਕੋਚਵਾਨ ਨੇ 35-40 ਸਾਲ ਚਲਾਏ।
ਇਹ ਇਹਨਾਂ ਦੇ ਕੋਚ
ਹਾਂ, ਮੈਂ ਟਾਈਮ ਦੇਖਿਆ ਜੀ ਬਲਦਾਂ ਦਾ,
35-40 ਸਾਲ ਖੇਡਦੇ
ਹੈ।
40 45 ਸਾਲ ਮੈਨੂੰ ਟਾਈਮ ਦੇਖਦੇ ਨੂੰ ਹੋ ਗਏ ਜੀ ਬਲਦਾਂ ਦੇ
ਆਉਂਦੇ ਨੇ ਜੀ ਡੇਲੀ।
45 ਸਾਲ
ਜਿਹੜਾ ਇਹਨਾਂ ਦਾ
ਟਾਈਮ ਦੇਖਦੇ,
ਜਿਹੜੇ
ਟਾਈਮ ਵੱਜਦਾ ਹੁੰਦਾ।
ਟਾਈਮ ਕੀਪਰ।
ਬਲਦਾਂ ਦਾ ਟਾਈਮ ਦੇਖਦੇ ਆ ਰੇਸ ਵੇਲੇ।
ਟਾਈਮ ਕੀਪਰ ਵੀ ਕਿਹੜੀ ਗੱਡੀ ਪਹਿਲਾਂ ਪਹੁੰਚ
ਹਾਂਜੀ ਹਾਂਜੀ।
ਹਾਂ ਜੀ, Chandigarh ਬਹੁਤ ਰਿਹਾ ਜੀ, ਭੰਗੜਾ ਬਹੁਤ ਪਾਇਆ, ਤੁਹਾਡੇ ਨਾਲ ਵੀ ਸੇਵਾ ਹੋਈ ਇੱਕ ਦੋ।
ਗਈ। ਨਹੀਂ, ਸੋ ਇਹ ਮੈਨੂੰ ਲੱਗਦਾ ਮੇਰੇ ਤੋਂ ਵੱਧ ਇਹ ਦੱਸ ਸਕਦੇ ਨੇ ਕਿ ਕਿੰਨੇ ਬੰਦੇ ਬੇਰੁਜ਼ਗਾਰ ਹੋ ਗਏ ਸੀ।
ਨਹੀਂ ਜੀ, ਨਹੀਂ ਨਹੀਂ, ਦੱਸੋਗੇ ਤਾਂ ਤੁਸੀਂ ਹੋ।
ਇਹ ਬੇਰੁਜ਼ਗਾਰ ਹੋ ਗਏ ਹੋਣਗੇ ਜਦੋਂ ਬਲਦ ਜਦੋਂ ਦੌੜਾਂ ਹੀ ਬੰਦ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ।
ਹੁਣ ਇਹਨਾਂ ਨੂੰ ਵੀ ਉਮੀਦ ਬੱਝੀ ਹੈ ਕਿ ਸਾਡੀ ਖੇਡ ਵੀ ਇੱਕ ਰਵਾਇਤੀ ਜਿਹੜੀ ਹੈ ਉਹ ਜੀਵਿਤ ਹੋਊਗੀ ਮੁੜ ਕੇ। ਬੈਲ ਗੱਡੀਆਂ ਵੀ ਲੈ ਕੇ ਆਏ ਹੋਏ ਨੇ
ਹਾਂਜੀ ਹਾਂਜੀ।
ਹਾਂਜੀ।
ਲੋਕ, ਹਨਾ, ਉਹ ਬਲਦ ਵੀ ਖੜੇ ਨੇ। ਸ਼ਾਇਦ ਬੇਜ਼ੁਬਾਨਾਂ ਦੀ ਪਹਿਲੀ ਵਾਰ ਵਿਧਾਨ ਸਭਾ 'ਚ ਬੇਜ਼ੁਬਾਨਾਂ ਦੀ ਪਹਿਲੀ ਵਾਰ ਗੱਲ ਹੋਈ ਹੈ
ਸਹੀ ਗੱਲ।
ਬਾਕੀ ਪਹਿਲੀ ਵਾਰ ਵਾਕਿਆ
ਕਿ ਉਹਨਾਂ ਦੇ ਹੱਕ 'ਚ ਕਿ ਉਹਨਾਂ ਦੀ ਸੇਵਾ ਹੋਊਗੀ। ਪੁੱਤਾਂ ਵਾਂਗੂ ਤਾਂ ਪਹਿਲਾਂ ਹੀ ਪਾਲੇ ਜਾਂਦੇ। ਕੋਈ ਇੱਦਾਂ ਦੀ ਗੱਲ ਨਹੀਂ ਕਿ ਉਹਨਾਂ 'ਤੇ ਅੱਤਿਆਚਾਰ ਕਰਦੇ ਆ ਜਾਂ ਕੋਈ ਕੁਛ, ਨੋ, ਕੋਈ ਅੱਤਿਆਚਾਰ ਨਹੀਂ। ਤੇ ਅੱਜ ਬੈਲ ਗੱਡੀਆਂ ਦੀ ਜਿਹੜੀ ਦੌੜ ਵਾਲਾ ਜਿਹੜਾ ਬੜੇ ਪੰਜਾਬ ਦੇ ਵਿੱਚ ਨਹੀਂ, ਪੂਰੇ ਪੰਜਾਬੀਆਂ ਦੇ ਵਿੱਚ ਖੁਸ਼ੀ ਹੈ ਪੂਰੀ ਦੁਨੀਆ 'ਚ ਕਿ ਸਾਡੀਆਂ ਰਵਾਇਤੀ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਮੁੜ ਸੁਰਜੀਤ ਕਰ ਰਹੇ ਹਾਂ।
ਪੰਜਾਬੀ ਫੇਰ
ਔਰ ਮੈਨੂੰ ਲੱਗਦਾ ਵੀ ਚੰਗੇ ਫੈਸਲਿਆਂ 'ਚੋਂ ਹੀ ਹੋਊਗਾ ਇਹ।
ਕਰਤਾ ਜੀ, ਤੁਸੀਂ ਕਰਤਾ।
CM ਸਾਹਿਬ, ਖੇਡਾਂ ਵਤਨ ਪੰਜਾਬ ਦੀਆਂ ਕਰਾ ਰਹੇ ਸੀ, ਲੋਕਾਂ ਦੀਆਂ ਗੇਮਾਂ ਚੱਲ ਰਹੀਆਂ ਸੀ, ਫਿਰ ਇਸ ਦੌੜ ਨੂੰ ਵੀ ਵਿੱਚ ਸ਼ਾਮਲ ਕਰਾ ਲਿਆ ਜਾਏਗਾ?
ਦੇਖੋ, ਮੈਂ ਕਿਹਾ ਕਿਲ੍ਹਾ ਰਾਏਪੁਰ ਤਾਂ ਇੱਕ ਸਾਡੀ ਮਿਨੀ Olympic ਹੈ,
ਸਰਕਾਰੀ ਤੌਰ ਤੇ ਕਹਿ ਰਹੇ ਹੋ।
ਪਰ ਹਰੇਕ ਪਿੰਡ ਟੂਰਨਾਮੈਂਟ ਹੁੰਦੇ ਨੇ, ਜਿੱਥੇ ਮਰਜ਼ੀ ਲੈ ਕੇ ਚਲੇ ਜਾਣਾ।
ਹਾਂਜੀ।
ਕੱਲਾ ਕਬੱਡੀ ਟੂਰਨਾਮੈਂਟ ਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ। ਮੈਂ ਤੇ ਉੱਥੇ ਬੋਲੇ, ਉੱਥੇ ਕੋਈ ਬੋਰੀ ਚੱਕਦਾ, ਕੋਈ ਹਲ ਚੱਕ ਕੇ ਦਿਖਾਉਂਦਾ, ਕੋਈ ਉੱਥੇ ਬਾਜੀ ਪਾ ਕੇ ਦਿਖਾਉਂਦਾ ਹੈ ਨਾ? ਸੋ ਨਾਲ ਨਾਲ ਹੋਰ ਖੇਡਾਂ ਵੀ ਚੱਲਦੀਆਂ ਰਹਿੰਦੀਆਂ ਨੇ। ਵਾਲੀਬਾਲ ਅਲੱਗ ਚੱਲਦੀ ਰਹਿੰਦੀ, ਵਾਲੀਬਾਲ ਦਾ ਗਰਾਊਂਡ ਹੋਰ ਹੁੰਦਾ, ਉੱਥੇ ਵਾਲੀਬਾਲ ਦਾ ਮੈਚ ਚੱਲਦਾ ਰਹਿੰਦਾ, ਕਬੱਡੀ ਦਾ ਇੱਥੇ ਚੱਲਦਾ ਰਹਿੰਦਾ। ਸੋ ਅਸੀਂ ਉਹ ਜਿਹੜਾ ਕਬੱਡੀ ਟੂਰਨਾਮੈਂਟ ਆ, ਉਹਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ, ਪਰ ਉਹ 'ਚ ਬਹੁਤ ਸਾਰੀਆਂ ਖੇਡਾਂ ਹੁੰਦੀਆਂ ਨੇ। ਖੋ ਖੋ ਦਾ ਮੈਚ ਹੋਰ ਅਲੱਗ ਚੱਲਦਾ ਰਹਿੰਦਾ। ਸੋ ਇਸ ਕਰਕੇ ਬੈਲ ਗੱਡੀਆਂ ਵੀ ਜਿੱਥੇ ਮਰਜ਼ੀ ਲੈ ਕੇ ਜਾਣ, ਚੱਲਦੀਆਂ ਰਹਿਣਗੀਆਂ।
CM ਸਾਹਿਬ, ਇੱਕ ਸਵਾਲ ਬਹੁਤ ਵੱਡਾ ਇਹ ਹੈਗਾ ਕਿ ਇੱਕ ਪਾਸੇ ਤਾਂ ਬਲਦਾਂ ਦਾ ਆਪਾਂ ਇੱਥੇ ਖਿਆਲ ਰੱਖ ਲਿਆ, ਪਰ ਬਹੁਤ ਸਾਰੇ ਲੋਕ ਅਜਿਹੇ ਹੈਗੇ ਨੇ ਜਿਹੜੇ ਬਲਦਾਂ ਦਾ ਇਸਤੇਮਾਲ ਕਰਦੇ ਨੇ, ਮੁੜ ਕੇ ਉਹਨਾਂ ਨੂੰ ਅਵਾਰਾ ਛੱਡ ਦਿੰਦੇ ਨੇ ਸੜਕਾਂ ਦੇ ਉੱਤੇ, ਐਕਸੀਡੈਂਟ ਦਾ ਬਹੁਤ ਵੱਡਾ ਕਾਰਨ ਬਣਦੇ ਨੇ।
ਇਹ
ਉਹਨਾਂ ਦਾ ਕੋਈ ਸੈਂਸਸ ਜਾਂ ਕੋਈ ਇਦਾਂ ਦੀ ਚੀਜ਼ ਜੀ?
ਅੱਜ ਇਹ ਸਵਾਲ ਉੱਠਿਆ ਵੀ ਸੀ ਤੇ ਮੈਂ ਵੀ ਇਹ ਕਿਹਾ, ਪੰਜਾਬੀ ਦੀ ਕਹਾਵਤ ਹੈ ਕਿ ਮੌਲੇ ਬਲਦ ਵਾਂਗੂ ਕੰਮ ਲੈ ਕੇ ਛੱਡਤਾ। ਮਤਲਬ ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਬਾਲਮਾ, ਉਦੋਂ ਤਾਂ ਗੱਲ ਕੋਈ ਹੋਰ ਸੀ ਵੇ ਬਾਲਮਾ। ਬਾਅਦ ਚ ਉਹਨੂੰ ਕਹਿੰਦੇ ਵੀ ਇਹਨੂੰ ਛੱਡ ਦੋ। ਅਸੀਂ ਉਹਨੂੰ ਗਊ ਜਾਇਆ ਕਹਿੰਦੇ ਆ। ਅਸੀਂ ਪੇੜੇ ਦਿੰਨੇ ਆ ਗਾਵਾਂ ਨੂੰ, ਅਸੀਂ ਗਊ ਜਾਇਆ ਕਹਿੰਦੇ ਹਾਂ। ਸੋ ਮੈਂ ਤਾਂ ਨਹੀਂ ਦੇਖਿਆ ਹੈ ਜਾਂ ਕਿਤੇ ਮਾਮਲਾ। ਮੇਰੇ ਆਪਦੇ ਘਰੇ ਵੀ ਬਲਦ ਜਿਹੜੇ ਸੀਗੇ ਹੈਗੇ ਸੀ, ਜਦੋਂ ਮੌਲੇ ਹੋ ਜਾਂਦੇ ਤਾਂ ਕਈ ਵਾਰੀ ਉੱਠਿਆ ਨਹੀਂ ਜਾਂਦਾ ਉਹਨਾਂ ਤੋਂ। ਹੋੜਾ ਪਾ ਕੇ, ਹੋੜਾ ਇੱਕ ਲਫ਼ਜ਼ ਹੈ ਪੰਜਾਬੀ ਦਾ, ਥੱਲੇ ਡੰਡਾ ਜਿਹੜਾ ਹੈ ਨਾ, ਸਹਾਰਾ ਦੇ ਕੇ ਉਹਨੂੰ ਖੜਾ ਕਰ, ਵੀ ਕਿਤੇ ਬੈੱਡ ਸੋਲ ਜਿਵੇਂ ਹੋ ਜਾਂਦੀ ਹੈ ਨਾ, ਵੀ ਕਿਤੇ ਇੱਥੇ ਨਾ ਕਿਤੇ। ਸੋ ਸੇਵਾ ਅਸੀਂ ਤਾਂ ਕਰਦੇ ਰਹੇ ਹਾਂ ਪਹਿਲੇ ਦਿਨੋਂ। ਹੁਣ ਪੰਗਾ ਇਹ ਹੈ, ਸਾਹਮਣੇ ਜਿਹੜੇ ਸਾਡੇ ਐਲਓਪੀ ਸਾਹਿਬ ਨੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਮੌਲਾ ਤੇ ਮੌਲਾ ਦਾ ਕੀ ਫਰਕ ਹੈ। ਮੌਲਾ ਦਾ, ਅੱਜ ਉਹਨਾਂ ਨੇ ਮੌਲਾ ਕਿਹਾ, ਮੌਲਾ ਦਾ ਮਤਲਬ ਹੈ ਰੱਬ, ਅਲੀ ਅਲੀ ਮੌਲਾ ਮੌਲਾ ਅਲੀ ਅਲੀ ਮੌਲਾ। ਮੌਲੇ ਦਾ ਮਤਲਬ ਹੈ ਬਜ਼ੁਰਗ ਬਲਦ। ਸੋ ਜਿਹਨੂੰ ਮੌਲੇ ਤੇ ਮੌਲੇ ਦਾ ਨਹੀਂ ਪਤਾ, ਮੈਂ ਉਹਨਾਂ ਨਾਲ ਕੀ ਬਹਿਸ ਕਰੂੰਗਾ?
ਅੱਜ ਇਸ ਦੇ ਨਾਲ ਕੋਰਟ ਦੀਆਂ ਅੜਚਣਾਂ ਦੂਰ ਹੋ ਜਾਣਗੀਆਂ ਜੀ? ਕੋਰਟ ਦੀਆਂ ਜਿਹੜੀ ਅੜਚਣਾਂ ਸੀ, ਜਿਹੜਾ ਬਿੱਲ ਅੱਜ ਪਾਸ ਕੀਤਾ ਹੈ, ਉਹ ਦੂਰ ਹੋ ਜਾਣਗੀਆਂ ਹੁਣ ਆ ਖੇਡਾਂ?
ਜਦੋਂ ਅਸੀਂ ਸੇਫਟੀ ਉਹ ਕਰਤੀ ਕਿ ਜਦੋਂ ਬਲਦ ਭਜਾਏ ਜਾਣਗੇ, ਜਦੋਂ ਬੈਲ ਗੱਡੀ ਦੌੜ ਹੋਊਗੀ, ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ, ਉਹਦੇ ਹੱਥ ਖਾਲੀ ਹੋਣਗੇ। ਪਹਿਲਾਂ ਕਹਿੰਦੇ ਸੀ ਉਹਨੂੰ ਪੁਰਾਣੀ ਕਹਿੰਦੇ। ਪੁਰਾਣੀ ਦੇ ਵਿੱਚ ਨਾ ਮੇਖ ਗੱਡੀ ਹੁੰਦੀ ਸੀ, ਆਰ ਕਹਿੰਦੇ ਉਹਨੂੰ, ਐਂ ਮਾਰਦੇ ਸੀ। ਹੋ ਸਕਦਾ ਕਿ ਬਹੁਤ ਸਾਰੇ ਐਦਾਂ ਕਰਦੇ ਹੋਣ।
ਜੋਬ ਲੱਗ
ਹੁਣ ਜਦੋਂ ਅਸੀਂ ਐ ਕਹਿਤਾ ਕਿ ਭਾਈ ਥਾਪੀ ਦੇ ਕੇ ਹੱਥ, ਖਾਲੀ ਹੱਥਾਂ ਨਾਲ ਥਾਪੀ ਦੇ ਕੇ ਭਜਾ ਲਓ।
ਉਸ ਟੂਰਨਾਮੈਂਟ 'ਚ ਆਪਣਾ ਡਾਕਟਰ ਵੀ ਹੋਊ ਜੀ?
ਡਾਕਟਰ ਵੈਟਰਨਰੀ ਦਾ ਹੋਊਗਾ ਉੱਥੇ ਬਕਾਇਦਾ। ਦੇਖੋ, ਫਿਲਮਾਂ ਦੇ ਵਿੱਚ ਤੁਸੀਂ ਕੀ, ਜਦੋਂ ਫਿਲਮਾਂ 'ਚ ਕਿਸੇ ਜਾਨਵਰ ਨੂੰ ਵਰਤਿਆ ਜਾਂਦਾ ਹੈ ਤਾਂ ਉੱਥੇ ਲਿਖਿਆ ਜਾਂਦਾ ਹੈ ਕਿ ਅਸੀਂ ਇਹਨੂੰ ਹਾਰਮ ਨਹੀਂ ਕੀਤਾ ਤਾਂ ਸੈਂਸਰ ਦਾ ਸਰਟੀਫਿਕੇਟ ਮਿਲਦਾ ਜਨਾਬ।
ਜੀ।
ਮੈਂ ਫਿਲਮਾਂ ਦਾ ਵੀ ਮੇਰੀ ਲਾਈਨ ਰਹੀ ਹੈ ਇਹ। ਮੁਰਗਾ ਵੀ ਅਗਰ ਬੈਕਗ੍ਰਾਉਂਡ ਤੇ ਆ ਗਿਆ ਨਾ, ਸੈਂਸਰ ਕਹਿੰਦਾ ਪਹਿਲਾਂ ਇਹ ਦੱਸੋ ਮੁਰਗੇ ਨੂੰ ਤੁਸੀਂ ਹਾਰਮ ਤਾਂ ਨਹੀਂ ਕੀਤਾ ਸ਼ੂਟਿੰਗ ਵਾਸਤੇ, ਤਾਂ ਲਿਖਣਾ ਪੈਂਦਾ, ਸਰਟੀਫਿਕੇਟ ਲੈਣਾ ਪੈਂਦਾ ਪ੍ਰੋਪਰ ਸੈਂਸਰ ਬੋਰਡ ਤੋਂ। ਸੋ ਅਸੀਂ ਵੀ ਦੇਵਾਂਗੇ ਸਰਟੀਫਿਕੇਟ ਉਹਨਾਂ ਨੂੰ ਵੀ ਹਾਰਮ ਨਾ ਕਰਿਓ। ਔਰ ਨਹੀਂ ਕਰਦੇ ਸਰ, ਆਹ ਖੜੇ ਨੇ ਬੰਦੇ ਯਾਰ।
ਹਾਂਜੀ ਹਾਂਜੀ।
ਪੁੱਤਾਂ ਵਾਂਗੂ ਪਿਆਰ ਕਰਦੇ ਹੋ, ਕਿਉਂ ਸ਼ੱਕ ਕਰੀ ਜਾਂਦੇ ਹੋ ਸਾਡੇ ਤੇ?
ਭੋਗ ਪੈਂਦੇ ਦਿਖਾਈਏ ਜੀ, ਭੋਗ ਪੈਂਦੇ ਦਿਖਾਈਏ। ਬਲਦਾਂ ਤੇ ਅਸੀਂ ਭੋਗ ਪਾਉਂਦੇ ਹਾਂ ਜੀ।
ਬਲਦ ਦਾ ਭੋਗ ਪਾਉਂਦੇ ਆ
ਅਸੀਂ ਦੱਬਦੇ ਹਾਂ ਨਲਾ ਕੇ ਪੂਰੇ ਸ਼ਗਨ ਘਰਾਂ ਦੱਬਦੇ ਹਾਂ, ਲੂਣ ਵਗੈਰਾ ਪਾ ਕੇ ਉਹ ਕਰਦੇ।
ਘਰ 'ਚ ਦੱਬਦੇ ਆ ਨਾਲੇ ਗੁਰਦੁਆਰਾ ਸਾਹਿਬ 'ਚ ਭੋਗ ਪਾਉਂਦੇ।
ਛੱਡਣ ਦੀ ਗੱਲ ਤਾਂ ਬਹੁਤ ਹੀ ਬੜੀ ਕਹਿਤੀ, ਛੱਡਦੇ ਕਿੱਥੇ ਅਸੀਂ? ਪੁੱਤਾਂ ਵਾਂਗ ਤਾਂ ਪਾਲੇ ਹੁੰਦੇ ਆਪਣੇ, ਛੱਡ ਦੂੰਗੇ ਪੁੱਤਾਂ ਨੂੰ?
ਨਾਲੇ ਲਾਈਵ ਪਏ ਨੇ ਜੀ ਭੋਗ ਪਾਏ।
ਹਾਂਜੀ, ਇਹਦਾ ਮਾਨ ਸਾਹਿਬ ਆਪ ਜੀ ਵੀ ਆ ਰਹੇ ਨੇ, ਸਭ ਪਤਾ ਹੀ ਤੁਹਾਨੂੰ ਦੱਸਿਆ ਇਹਦਾ ਕੁੜੀਆਂ ਸਾਹਿਬ ਖੜੇ ਜੀ ਵੀ ਖੜੇ ਖੜੇ ਉੱਧਰ।
ਕਲੀਅਰ ਕਰ ਦਿਓ ਥੋੜਾ ਜਿਹਾ।
ਕੀ ਕਰਦਾ?
ਬਲਕਾਰ।
ਰਾਜਨੀਤੀ 'ਚ ਕਹਿੰਦੇ ਬਹੁਤ ਸਾਰੇ ਬਲਦ ਜਿਵੇਂ ਮੌਲੇ ਬਣਾਏ ਦੇ ਹੁੰਦੇ, ਉਸ ਤਰ੍ਹਾਂ ਰਾਜਨੀਤੀ ਲੀਡਰਾਂ ਨੇ ਬਹੁਤ ਸਾਰੇ ਆਪਣੀ ਪਾਰਟੀਆਂ ਦੇ ਲੀਡਰਾਂ ਨੂੰ ਬਣਾਤਾ।
ਜਿਹੜੇ ਮੌਲੇ ਨੇ ਸਮਝ ਗਏ ਹੋਣਗੇ, ਜਿਨ੍ਹਾਂ ਨੂੰ ਮੌਲੇ ਤੇ ਮੌਲੇ 'ਚ ਫਰਕ ਨਹੀਂ ਪੈਂਦਾ, ਨਹੀਂ ਸਮਝੇ ਹੋਣਗੇ।